ਹਾਂਜੀ ਸਰਪੰਚ ਸਾਹਿਬ।
ਅ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਅੱਜ ਸਾਡੇ ਪਿੰਡ ਨੰਗਲ ਦੇ ਵਿੱਚ ਜਿਹੜੀ ਸੜਕ ਤਲਵਣ ਰੋਡ ਤੋਂ ਜੀਟੀ ਰੋਡ ਤੱਕ, ਜਿਹੜੀ ਪਿੰਡ ਨੰਗਲ ਤੇ ਰਾਮਗੜ੍ਹ ਨੂੰ ਆਪਸ ਵਿੱਚ ਜੋੜ ਕੇ ਜਾਂਦੀ ਹੈਗੀ ਆ, ਉਹ ਉਸ ਦਾ ਅੱਜ ਸਾਡੇ ਮਾਨਯੋਗ ਪ੍ਰਿੰਸੀਪਲ ਸਾਹਿਬ ਪ੍ਰੇਮ ਕੁਮਾਰ ਜੀ ਉਹਨਾਂ ਨੇ ਉਦਘਾਟਨ ਕੀਤਾ ਆ। ਜਿਹੜੀ ਇਹ ਬਹੁਤ ਜਲਦ ਸੜਕ ਜਿਹੜੀ ਆ ਬਣ ਕੇ ਤਿਆਰ ਹੋ ਗਈ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਿਹਾ ਹੈਗਾ ਆ ਕਿ ਇਹ ਸਾਰੀ ਜਿਹੜੀ ਸੜਕ ਆ ਉਹਨੂੰ ਮੁਕੰਮਲ ਕਰ ਦਿੱਤਾ ਜਾਊਗਾ। ਅਸੀਂ ਇਸ ਵਾਸਤੇ ਜਿਹੜਾ ਆ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਮਾਨ ਜੀ ਸੀਐਮ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਹ ਬਹੁਤ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ ਉਹਨੂੰ ਇਹ ਪੂਰਾ ਕੀਤਾ ਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਬਕਾ ਪੰਚਾਇਤ ਮੈਂਬਰ ਅਮਰਜੀਤ ਸਿੰਘ ਮੋਨੂ, ਵਾਈਫ ਮੇਰੀ ਇਸ ਵੇਲੇ ਮੌਜੂਦਾ ਪੰਚਾਇਤ ਮੈਂਬਰ, ਨਾਲ ਮੇਰੇ ਪੰਚ ਸਾਹਿਬ ਵੀ ਮੌਜੂਦ ਆ। ਅੱਜ ਸਾਡੇ ਮਾਣਯੋਗ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਜਿਹੜਾ ਪਿੰਡ ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਸੜਕ ਦੀ ਹਾਲਤ ਹੈ ਨੰਗਲ ਰਾਮਗੜ੍ਹ ਦੀ, ਬਹੁਤ ਖਸਤਾ ਹਾਲਤ ਸੀਗੀ। ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਮੋਹਰੇ ਸਤਿਗੁਰੂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ ਵੀ ਉਸ ਦੇ ਚੱਲਦੇ ਆ ਜਿਹੜਾ ਨਗਰ ਕੀਰਤਨ ਦੇ ਵਿੱਚ ਵੀ ਕਾਫੀ ਸਮੱਸਿਆ ਆਉਂਦੀ ਆ, ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ। ਉਹਨਾਂ ਵੱਲੋਂ ਆ ਜਿਹੜਾ ਹੁਣ ਆ ਅੱਜ ਉਦਘਾਟਨ ਕੀਤਾ ਗਿਆ ਤੇ ਉਹਨਾਂ ਨੇ ਭਰੋਸਾ ਦਿਵਾਇਆ ਵੀ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੱਕ ਆ ਜਿਹੜੀ ਇਹ ਸੜਕ ਆ ਐਨ ਮੁਕੰਮਲ ਤੌਰ ਤੇ ਆ ਜਿਹੜੀ ਇਹ ਬਣ ਜਾਵੇਗੀ। ਤਾਂ ਉਹਨਾਂ ਨੂੰ ਬੇਨਤੀ ਕੀਤੀ ਸੀ, ਜਿੱਦਾਂ ਸਾਡੇ ਗੁਰਦੁਆਰਾ ਸਾਹਿਬ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਧਰਮਸ਼ਾਲਾ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਸ ਦੇ ਮੂਹਰੇ ਵੀ ਥੋੜੀ ਜਿਹੀ ਇੰਟਰਲੋਕ ਲੱਗ ਜਾਵੇ ਤਾਂ ਸਭ ਤੋਂ ਵਧੀਆ ਹੋਊਗਾ, ਕਿਉਂਕਿ ਸੜਕ ਆ ਕਈ ਵਾਰੀ ਮੌਸਮ ਇਦਾਂ ਦਾ ਹੁੰਦਾ ਟੋਏ ਟੱਬੇ ਪੈ ਜਾਂਦੇ ਆ, ਇੰਟਰਲੋਕ ਦੇ ਨਾਲ ਆ ਥੋੜੀ ਜਿਹੀ ਸੇਫ ਆ। ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਧਰਮਸ਼ਾਲਾ ਦੇ ਸਾਹਮਣੇ ਆ ਜਿਹੜਾ ਪੱਕੇ ਤੌਰ ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਇੰਟਰਲੋਕ ਆ ਵੀ ਉਸੇ ਤਰ੍ਹਾਂ ਇੰਟਰਲੋਕ ਲੱਗ ਜਾਵੇਗੀ। ਉਹਨਾਂ ਨੇ ਕਿਹਾ ਹੋਰ ਵੀ ਗਾਹਾਂ ਪਿੰਡ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਤੁਹਾਨੂੰ ਕਿਸੇ ਵੀ ਗ੍ਰਾਂਟ ਦੀ ਲੋੜ ਆ ਕਿਸੇ ਕੰਮ ਦੇ ਲਈ, ਤਾਂ ਅਸੀਂ ਜਿਹੜਾ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਇੱਥੇ ਪਹੁੰਚਣ ਤੇ ਸਾਡੇ ਵੱਲੋਂ ਜਿਹੜਾ ਨਿੱਘਾ ਸਵਾਗਤ ਆ। ਧੰਨਵਾਦ ਜੀ। ਹਾਂਜੀ ਸਰ, ਅੱਜ ਪਿੰਡ ਨੰਗਲ ਪਹੁੰਚੇ ਆ, ਪਤਾ ਲੱਗਾ ਸੜਕ ਦਾ ਉਦਘਾਟਨ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈਗਾ ਆ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇਹ ਚਾਰ ਸੜਕਾਂ ਸੀਆਂ, ਲਗਭਗ ਦੋ ਕਰੋੜ ਦੀ ਲਾਗਤ ਦੇ ਨਾਲ ਬਣੀਆਂ ਸੀ। ਇਹਦੇ ਵਿੱਚ ਪਹਿਲੀ ਸੜਕ ਜਿਹੜੀ ਹੈਗੀ ਆ ਨਗਰ ਤੋਂ ਝੰਡੀ ਪੀਰ ਕਡਿਆਣਾ ਜਿਹੜੀ ਹੈਗੀ ਆ, ਉਹਦਾ ਕੰਮ ਚੱਲ ਰਿਹਾ ਹੈਗਾ।
ਦੂਸਰੀ ਸੜਕ ਜਿਹੜੀ ਸੀਗੀ ਜੀਟੀ ਰੋਡ ਤੋਂ ਉਹ ਸ- ਬੱਛੋਆ ਰੋਡ ਨੂੰ, ਉਹ ਸੜਕ ਜਿਹੜੀ ਆ ਉਹ ਮੁਕੰਮਲ ਹੋ ਗਈ ਆ। ਤੀਸਰੀ ਸੜਕ ਜਿਹੜੀ ਹੈਗੀ ਆ ਭਾਰ ਸਿੰਘ ਪੌਰ ਤੋਂ ਵਾਇਆ ਜਿਹੜੀ ਸੀ ਆਪਣੇ ਆਪਣੇ ਨੂੰ ਜਾਣੀ ਸੀ, ਉਹ ਤੇ ਵੀ ਕੰਮ ਸ਼ੁਰੂ ਕਰਨ ਜਾ ਰਹੇ ਆ। ਚੌਥੀ ਸੜਕ ਜਿਹੜੀ ਹੈਗੀ ਆ ਅੱਜ ਇਹ ਜੀਟੀ ਰੋਡ ਤੋਂ ਲੈ ਕੇ ਤਲਬਰ ਰੋਡ ਤੱਕ ਵਾਇਆ ਰਾਮਗੜ੍ਹ ਨੰਗਲ ਜਿਹੜੀ ਹੈਗੀ ਆ, ਇਹ ਤਕਰੀਬਨ ਜਿਹੜੀ ਆ ਪੱਚੀ ਕੁ ਲੱਖ ਦੀ ਲਾਗਤ ਦੇ ਨਾਲ ਜਿਹੜੀ ਹੈਗੀ ਆ ਇਹਦੀ ਜਿਹੜੀ ਹੈਗੀ ਆ ਰਿਪੇਅਰ ਮੇਨਟੇਨੈਂਸ ਹੋ ਰਹੀ ਹੈਗੀ ਆ। ਔਰ ਨਾਲ ਦੀ ਨਾਲ ਜਿਹੜੀਆਂ ਕੱਲ ਚਾਰ ਸੜਕਾਂ ਜਿਹੜੀਆਂ ਹੈਗੀਆਂ, ਉਹ ਉਹਨਾਂ ਦੀ ਪ੍ਰਵਾਨਗੀ ਮਿਲ ਗਈ ਆ। ਤਕਰੀਬਨ ਉਹ ਵੀ ਢਾਈ ਕਰੋੜ ਦੀ ਲਾਗਤ ਦੇ ਨਾਲ ਉਹ ਜਿਹੜੀ ਹੈਗੀ ਆ ਚਚਰਾੜੀ ਤੋਂ ਲੈ ਕੇ ਕਾਹਨਾ ਢੇਸੀਆਂ ਤੱਕ ਦੀ ਸੜਕ ਜਿਹੜੀ ਆ ਲਗਭਗ ਨੌ ਕਿਲੋਮੀਟਰ ਦੀ ਜਿਹੜੀ ਦੂਰੀ ਆ ਉਹਦੀ, ਔਰ ਬਿਰਕਾਂ ਦੇ ਦੁਆਲੇ ਦੀ ਜਿਹੜੀ ਹੈਗੀ ਆ ਸਾਰੀ ਸੜਕ ਜਿਹੜੀ ਹੈਗੀ ਆ ਪਿੰਡ ਦੇ ਦੁਆਲੇ ਦੀ ਬਣਵਾ ਰਹੇ ਹੈਗੇ ਆ। ਤੀਸਰੀ ਜਿਹੜੀ ਹੈਗੀ ਆ ਸਰਗੁੰਦੀ ਰੋਡ ਤੇ, ਚੌਥੀ ਜਿਹੜੀ ਹੈਗੀ ਆ ਭਰੇਤੇ ਤੋਂ ਲੈ ਕੇ ਫਲਪੋਤਿਆ ਰੋਡ ਜਿਹੜੀ ਹੈਗੀ ਆ ਬਣ ਰਹੀ ਹੈ। ਸੋ ਸੜਕਾਂ ਦਾ ਜਿਹੜਾ ਹੈਗਾ ਜਾਲ ਵਿਛ ਰਿਹਾ ਹੈਗਾ। ਤੁਹਾਡੇ ਸਹਿਯੋਗ ਨਾਲ, ਤੁਹਾਡੀ ਪਾਰਟੀ ਹੈ, ਤੁਹਾਡੀ ਸਰਕਾਰ ਹੈ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਵਿਕਾਸ ਹੋ ਰਿਹਾ। ਲੋਕਾਂ ਦਾ ਪੈਸਾ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਲੋਕਾਂ ਤੇ ਲਗਾਇਆ ਜਾ ਰਿਹਾ ਹੈਗਾ। ਇਹ ਸੜਕ ਜਿਹੜੀ ਹੈਗੀ ਆ, ਇਹਨੂੰ ਅਸੀਂ ਪ੍ਰਾਇਓਰਟੀ ਦੇ ਆਧਾਰ ਤੇ ਸਰਪੰਚ ਸਾਹਿਬ ਨਾਲ, ਸਾਰਿਆਂ ਸਾਥੀਆਂ ਨਾਲ ਜਿਹੜਾ ਸਾਡਾ ਵਿਚਾਰ ਵਟਾਂਦਰਾ ਹੋਇਆ ਸੀਗਾ ਵੀ ਇਸ ਸੜਕ ਨੂੰ ਜਿਹੜਾ ਹੈਗਾ ਪਹਿਲ ਦੇ ਆਧਾਰ ਤੇ ਤੁਰੰਤ ਜਿਹੜਾ ਹੈਗਾ ਆ, ਜਦੋਂ ਸਾਡੇ ਗੁਰੂ ਮਹਾਰਾਜ ਦਾ ਨਗਰ ਕੀਰਤਨ ਆ, ਸਾਡਾ ਪੁਰਬ ਹੈਗਾ ਆ, ਉਸ ਤੱਕ ਜਿਹੜਾ ਹੈਗਾ ਇਹ ਸੜਕ ਨੂੰ ਅਸੀਂ ਮੁਕੰਮਲ ਕਰਨਾ, ਕਿਉਂਕਿ ਸਮੁੱਚੇ ਪੰਜਾਬ ਦਾ ਨਹੀਂ ਭਾਰਤ ਦਾ ਜਿਹੜਾ ਹੈਗਾ ਨਗਰ ਕੀਰਤਨ ਜਿਹੜਾ ਹੈਗਾ ਬਹੁਤ ਹੀ ਵਿਸ਼ਾਲ ਜਿਹੜਾ ਹੈਗਾ ਇੱਥੋਂ ਦੀ ਗੁਜ਼ਰਦਾ ਆ। ਤੇ ਇਹ ਸੜਕ ਜਿਹੜੀ ਹੈਗੀ ਆ, ਅਸੀਂ ਐਸਡੀਓ ਸਾਹਿਬ ਸਾਡੇ ਬੈ- ਖੜੇ ਨੇ ਬਾਂਸਲ ਜੀ, ਉਹਨਾਂ ਨੂੰ ਵੀ ਇਹ ਤਾਕੀਦ ਕਰ ਦਿੱਤੀ ਆ ਕਿ ਇਹ ਸੜਕ ਨੂੰ ਜਿਹੜਾ ਹੈਗਾ ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਜਿਹੜੀ ਮੁਕੰਮਲ ਕੀਤੀ ਜਾਵੇ, ਤਾਂ ਕਿ ਜਿਹੜਾ ਹੈਗਾ ਸਾਡਾ ਉਹ ਨਗਰ ਕੀਰਤਨ ਜਿਹੜਾ ਹੈਗਾ ਵਧੀਆ ਰੂਪ ਦੇ ਵਿੱਚ ਇੱਥੋਂ ਗੁਜ਼ਰੇ ਔਰ ਲੋਕਾਂ ਨੂੰ ਜਿਹੜਾ ਹੈਗਾ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਮੁਸ਼ਕਲ ਨਾ ਆਵੇ। ਪੂਰੀ ਜਿਹੜੀ ਹੈ ਪੰਚਾਇਤ, ਸਤਿਕਾਰ ਸਾਥੀ ਜਿਹੜੇ ਹੈਗੇ ਆ, ਮੇਰੇ ਬਲਾਕ ਪ੍ਰਧਾਨ ਜਿਹੜੇ ਹੈਗੇ ਆ ਉਹ ਵੀ ਇੱਥੇ ਖੜੇ ਨੇ, ਸਾਡੇ ਬਹੁਤ ਹੀ ਸਤਿਕਾਰਤ ਰੋਸ਼ਨ ਲਾਲ ਰੋਸ਼ੀ ਜੀ ਚੇਅਰਮੈਨ ਜਿਹੜੇ ਹੈਗੇ ਆ ਮਾਰਕੀਟ ਕਮੇਟੀ ਫਿਲੌਰ ਦੇ ਜਿਹੜੇ ਹੈਗੇ ਆ, ਐਸਡੀਓ ਸਾਹਿਬ ਇੱਥੇ ਸਾਡੇ ਜਰਨੈਲ ਸਿੰਘ ਮੋਤੀਪੁਰ ਜੀ, ਸਾਰੇ ਹੀ ਸਤਿਕਾਰ ਸ਼ਖਸੀਅਤ ਆ। ਖੁਸ਼ੀ ਰਾਮ ਸਰਪੰਚ ਜਿਹੜੇ ਹੈਗੇ ਇਸ ਪਿੰਡ ਦੇ ਬਹੁਤ ਹੀ ਸਤਿਕਾਰ ਸ਼ਖਸੀਅਤ ਹੈ, ਇਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਖੜੀ ਹੈਗੀ ਆ। ਸੋ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਅਸੀਂ ਸਾਰਿਆਂ ਨੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਕਰਨੇ ਆ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਦੇ ਸਾਥੀ ਜਿਹੜੇ ਹੈਗੇ ਆ ਹਰ ਗੱਲ ਨੂੰ ਜਿਹੜੇ ਵਿਕਾਸ ਦੀਆਂ ਜਿਹੜੀਆਂ ਗੱਲਾਂ ਆ ਉਹਨਾਂ ਨੂੰ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਉਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਬਕਾ ਪੰਚਾਇਤ ਮੈਂਬਰ ਅਮਰਜੀਤ ਸਿੰਘ ਮੋਨੂ, ਵਾਈਫ ਮੇਰੀ ਇਸ ਵੇਲੇ ਮੌਜੂਦਾ ਪੰਚਾਇਤ ਮੈਂਬਰ, ਨਾਲ ਮੇਰੇ ਪੰਚ ਸਾਹਿਬ ਵੀ ਮੌਜੂਦ ਆ। ਅੱਜ ਸਾਡੇ ਮਾਣਯੋਗ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਜਿਹੜਾ ਪਿੰਡ ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਸੜਕ ਦੀ ਹਾਲਤ ਹੈ ਨੰਗਲ ਰਾਮਗੜ੍ਹ ਦੀ, ਬਹੁਤ ਖਸਤਾ ਹਾਲਤ ਸੀਗੀ। ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਮੋਹਰੇ ਸਤਿਗੁਰੂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ ਵੀ ਉਸ ਦੇ ਚੱਲਦੇ ਆ ਜਿਹੜਾ ਨਗਰ ਕੀਰਤਨ ਦੇ ਵਿੱਚ ਵੀ ਕਾਫੀ ਸਮੱਸਿਆ ਆਉਂਦੀ ਆ।
ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ, ਉਹਨਾਂ ਵੱਲੋਂ ਆ ਜਿਹੜਾ ਹੁਣ ਆ ਅੱਜ ਉਦਘਾਟਨ ਕੀਤਾ ਗਿਆ ਤੇ ਉਹਨਾਂ ਨੇ ਭਰੋਸਾ ਦਿਵਾਇਆ ਵੀ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੱਕ ਆ ਜਿਹੜੀ ਇਹ ਸੜਕ ਆ, ਐਨ ਮੁਕੰਮਲ ਤੌਰ ਤੇ ਆ ਜਿਹੜੀ ਇਹ ਬਣ ਜਾਵੇਗੀ। ਤਾਂ ਉਹਨਾਂ ਨੂੰ ਬੇਨਤੀ ਕੀਤੀ ਸੀ, ਜਿੱਦਾਂ ਸਾਡੇ ਗੁਰਦੁਆਰਾ ਸਾਹਿਬ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਧਰ- ਧਰਮਸ਼ਾਲਾ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਸ ਦੇ ਮੂਹਰੇ ਵੀ ਥੋੜੀ ਜਿਹੀ ਇੰਟਰਲੋਕ ਲੱਗ ਜਾਵੇ ਤਾਂ ਸਭ ਤੋਂ ਵਧੀਆ ਹੋਊਗਾ, ਕਿਉਂਕਿ ਸੜਕ ਆ, ਕਈ ਵਾਰੀ ਮੌਸਮ ਇਦਾਂ ਦਾ ਹੁੰਦਾ, ਟੋਏ ਟੱਬੇ ਪੈ ਜਾਂਦੇ ਆ, ਇੰਟਰਲੋਕ ਦੇ ਨਾਲ ਆ ਥੋੜੀ ਜਿਹੀ ਸੇਫ ਆ। ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਧਰਮਸ਼ਾਲਾ ਦੇ ਸਾਹਮਣੇ ਆ ਜਿਹੜਾ ਪੱਕੇ ਤੌਰ ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਇੰਟਰਲੋਕ ਆ, ਵੀ ਉਸੇ ਤਰ੍ਹਾਂ ਇੰਟਰਲੋਕ ਲੱਗ ਜਾਵੇਗੀ। ਉਹਨਾਂ ਨੇ ਕਿਹਾ ਹੋਰ ਵੀ ਗਾਹਾਂ ਪਿੰਡ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤੁਹਾਨੂੰ, ਕਿਸੇ ਵੀ ਗ੍ਰਾਂਟ ਦੀ ਲੋੜ ਆ ਕਿਸੇ ਕੰਮ ਦੇ ਲਈ, ਤਾਂ ਅਸੀਂ ਜਿਹੜਾ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਇੱਥੇ ਪਹੁੰਚਣ ਤੇ ਸਾਡੇ ਵੱਲੋਂ ਜਿਹੜਾ ਨਿੱਘਾ ਸਵਾਗਤ ਆ। ਧੰਨਵਾਦ ਜੀ।
ਠੀਕ ਹੈ, ਤੁਹਾਨੂੰ ਬਹੁਤ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।